ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ ਉਹਨਾਂ ਦਾ ਵੀ ਸੁਨੇਹਾ ਹੈਗਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਇਹ ਦਿੱਤਾ। ਜਦੋਂ ਯੋਧੇ ਸਾਡੇ ਲਿਫਦੇ ਹੀ ਨਹੀਂ ਤੇ ਜਥੇਦਾਰ ਕਿੱਦਾਂ ਲਿਫ ਜੂਗਾ? ਮੈਂ ਇਹ ਚਾਹੁੰਦਾ ਵਾਂ ਵੀ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ। ਜੇ ਕਿਸ਼ੋਰੀ ਲਾਲ ਝਟਕਈ, ਜਿਹਨੂੰ ਸੱਤ ਫਾਂਸੀਆਂ ਹੋਈਆਂ, ਉਹਨੂੰ ਮਾਫ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ? ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ, ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ, ਸੰਸਾਰ ਦੇਖ ਰਿਹਾ। ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿਨ੍ਹਾਂ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ।
ਜਥੇਦਾਰ ਸਾਹਿਬ, ਇੱਕ ਚਰਚਾ ਵੀ ਛਿੜੀ ਕਿ ਰਾਜੋਆਣਾ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ ਅਕਾਲ ਤਖਤ ਸਾਹਿਬ ਦਾ, ਤੁਸੀਂ ਕਿਵੇਂ ਵੇਖ ਰਹੇ ਹੋ ਉਸ ਪੂਰੇ?
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕੀਤੀ ਜਾਵੇ, ਜੋ ਉਹਨਾਂ ਦੇ ਭਰਾ ਨੇ ਸਿੰਘ ਸਾਹਿਬ
ਦੇਖੋ, ਮੇਰੇ ਧਿਆਨ 'ਚ ਨਹੀਂ ਹੈ, ਚਰਚਾ ਚੱਲੀ
ਸਿੰਘ ਸਿੰਘ ਸਾਹਿਬ
ਚਰਚਾ ਦਾ ਵਿਸ਼ਾ ਤਾਂ ਚੱਲ ਹੀ ਰਹੀ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ ਜੀ ਇਸ ਚੀਜ਼ ਨੂੰ।
ਹੋਊ, ਕੋਈ ਗੱਲ ਨਹੀਂ ਜੀ, ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ, ਕੋਈ ਗੱਲ ਨਹੀਂ।
ਸਿੰਘ ਸਾਹਿਬ ਸੰਤ ਜਰਨੈਲ ਸਿੰਘ ਸਿੰਘ ਸਾਹਿਬ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਕਿਉਂਕਿ ਇਹ ਦਿਹਾੜਾ ਬੜਾ ਵੱਡਾ, ਸਾਨੂੰ ਏਕਤਾ ਨਾਲ ਮਨਾਉਣਾ ਚਾਹੀਦਾ।
ਦੇਖ, ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖ ਹਾਂ। ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ, ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ। ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾਂ ਮਾਣ ਸਨਮਾਨ ਸੀ ਓਨਾ ਹੀ ਹੋਣਾ ਤੇ ਸਦਾ ਰਹੂਗਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ ਹਾਂ, ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ। ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ ਉਹਨਾਂ ਦਾ ਵੀ ਸੁਨੇਹਾ ਹੈਗਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਇਹ ਦਿੱਤਾ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਜਿਹੜਾ ਟਾਈਮ ਨਹੀਂ ਦੇ ਰਹੀ। ਜੇ ਸਿੰਘ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਜਿਹੜੇ ਹੁਣ ਉਤਾਰੇ ਗਏ ਨੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਕੇਂਦਰ ਸਰਕਾਰ ਤੋਂ ਸਮਾਂ ਲੈ ਲੈ ਸਕਦੇ ਹੋ? ਕਿਉਂਕਿ ਉਹਨਾਂ ਦੀ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤ ਆ, ਜੋ ਬਿਆਨ ਲਗਾਤਾਰ ਆਉਂਦੇ ਨੇ।
ਦੇਖੋ, ਇਹ ਤੇ ਉਹ ਦੱਸ ਸਕਦੇ ਨਾ, ਮੈਂ ਮੇਰੀ ਗੱਲ ਸੁਣੋ, ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਨ।
ਤੁਸੀਂ ਮੁਲਾਕਾਤ ਕਰ ਸਕਦੇ ਹੋ ਨਾਲ?
ਔਰ ਸਮਾਂ ਦੇਖੋ, ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ, ਮੈਂ ਵੀ ਇੱਕ ਸਿੱਖ ਹਾਂ, ਤੁਸੀਂ ਵੀ ਇੱਕ ਸਿੱਖ ਹੋ, ਅਸੀਂ ਸਾਰੇ ਗੁਰ ਭਾਈ ਹਾਂ, ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਕੋਈ ਸੇਵਾ ਚਲੀ ਵੀ ਜਾਵੇ, ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆ ਉਹ ਤੇ ਕਰਨੇ ਹੀ ਚਾਹੀਦੇ ਆ ਨਾ। ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਜੇ ਗੱਲਬਾਤ ਹੈਗੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ।
ਤੁਸੀਂ ਸਹਿਮਤੀ ਪ੍ਰਗਟ ਕਰਦੇ ਹੋ ਸਾਡੇ ਕੋਲੋਂ ਜਾਂ ਤੁਸੀਂ ਉਹਨਾਂ ਕੋਲ ਜਾਣ ਲਈ ਤਿਆਰ ਹੋ? ਕਿਉਂਕਿ ਜਿਹੜਾ ਕੌਮ ਦਾ ਮਸਲਾ ਜੇ ਹੱਲ ਹੋਵੇ ਤਾਂ ਜਾਣ ਲਈ ਜਾਂ ਤੁਸੀਂ ਜਾਣ ਲਈ ਜਾਂ ਉਹਨਾਂ ਨੂੰ ਕੋਈ ਕਰਾ ਸਕਦੇ ਹੋ।
ਮੇਰੀ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਅਕਾਲ ਤਖਤ ਦਾ ਰੁਤਬਾ ਵੱਡਾ। ਸਰ, ਜਦੋਂ ਸਾਡੇ ਯੋਧੇ ਲਿਖਦੇ ਹੀ ਨਹੀਂ, ਉਹ ਕਹਿੰਦੇ ਵੀ ਸਾਨੂੰ ਮਾਣ ਆ, ਇਤਿਹਾਸ ਦੁਹਰਾਇਆ ਨਾ। ਜਿੱਦਣ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਯਹੀਆ ਖਾਨ ਨੇ ਉੱਥੇ ਫੜਿਆ ਸੀ ਲਾਹੌਰ, ਤੇ ਉਹਨੇ ਕਿਹਾ ਸੀ ਭਾਈ ਸੁਬੇਗ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ, ਤੂੰ ਸਿੱਖੀ ਛੱਡ, ਸਾਡੀ ਗੱਲ ਮੰਨ, ਪੁੱਤ ਬਚਾ ਲਾ। ਤੇ ਕੀ ਕਿਹਾ ਸੀ ਭਾਈ ਸੁਬੇਗ ਸਿੰਘ ਨੇ? ਉਹ ਕਹਿੰਦਾ ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਸਾਡੇ ਲਈ ਗੁਰੂ ਨੇ ਆਪਣੀਆਂ ਕੁਲਾਂ ਖਤਮ ਕਰ ਲੀਆਂ, ਕੁੱਲ ਰੱਖਣ ਲਈ ਸਿੱਖੀ ਛੱਡ ਦਈਏ ਚੰਗੀ ਗੱਲ ਨਹੀਂ। ਦੋਵੇਂ ਸ਼ਹੀਦ ਹੋਏ। ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦੁਹਰਾਇਆ। ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਤੇ ਜਥੇਦਾਰ ਕਿੱਦਾਂ ਲਿਖ ਜੂਗਾ? ਮੈਂ ਇਹ ਚਾਹੁੰਦਾ ਵਾਂ ਵੀ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ। ਜੇ ਕਿਸ਼ੋਰੀ ਲਾਲ ਝਟਕਈ ਜਿਹਨੂੰ ਸੱਤ ਫਾਂਸੀਆਂ ਹੋਈਆਂ ਉਹਨੂੰ ਮਾਫ ਕੀਤਾ ਜਾ ਸਕਦਾ, ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ? ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ, ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ, ਸੰਸਾਰ ਦੇਖ ਰਿਹਾ। ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿੰਨਾ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕੀਤੀ ਜਾਵੇ, ਦੋਨਾਂ ਦੇ ਭਰਾ ਨੇ, ਸਿੰਘ ਸਾਹਿਬ
ਜਥੇਦਾਰ ਸਾਹਿਬ, ਇੱਕ ਚਰਚਾ ਵੀ ਛਿੜੀ ਕਿ ਰਾਜੋਆਣਾ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ ਅਕਾਲ ਤਖਤ ਸਾਹਿਬ ਦਾ, ਤੁਸੀਂ ਕਿਵੇਂ ਵੇਖ ਰਹੇ ਹੋ ਉਸ ਪੂਰੇ?
ਦੇਖੋ, ਮੇਰੇ ਧਿਆਨ 'ਚ ਨਹੀਂ ਹੈ ਚਰਚਾ ਚੱਲੀ
ਸਿੰਘ ਸਿੰਘ ਸਾਹਿਬ
ਚਰਚਾ ਦਾ ਵਿਸ਼ਾ ਤਾਂ ਚੱਲ ਹੀ ਰਹੀ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ ਜੀ ਇਸ ਚੀਜ਼।
ਹੋਊ, ਕੋਈ ਗੱਲ ਨਹੀਂ ਜੀ, ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ, ਕੋਈ ਗੱਲ ਨਹੀਂ।
ਸਿੰਘ ਸਾਹਿਬ ਸੰਤ ਜਰਨੈਲ ਸਿੰਘ ਸਿੰਘ ਸਾਹਿਬ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਂਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਕਿਉਂਕਿ ਇਹ ਦਿਹਾੜਾ ਬੜਾ ਵੱਡਾ, ਸਾਨੂੰ ਏਕਤਾ ਨਾਲ ਮਨਾਉਣਾ ਚਾਹੀਦਾ ਹੈ।
ਦੇਖੋ, ਮੈਂ ਸਾਰੇ ਸ਼ਹੀਦਾਂ ਦਾ, ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ। ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖ ਹਾਂ। ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ, ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ। ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ। ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਿਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ, ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਣ ਸਨਮਾਨ ਹੀ ਓਨਾ ਹੀ ਹੋਣਾ ਤੇ ਸਦਾ ਰਹੂਗਾ। ਸ਼ਹੀਦ ਕੌਮ ਦਾ ਸਰਮਾਇਆ। ਮੈਂ ਤੇ ਸਾਰਿਆਂ ਦਾ ਹੀ ਮਾਣ ਸਨਮਾਨ ਕਰਦਾ। ਮੈਂ ਤੇ ਭਾਈ ਹਰਨਾਮ ਸਿੰਘ ਜੀ ਖਾਲਸਾ ਉਹਨਾਂ ਦਾ ਵੀ ਬੜਾ ਮਾਣ ਸਨਮਾਨ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ ਹਾਂ, ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਕਰਦਾ। ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ? ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ, ਮੇਰੀ ਖੱਲੋ ਮੋਜੜੇ ਗੁਰਸਿੱਖ ਹੰਢੰਦੇ, ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ, ਇਹੋ ਜਿਹੇ ਗੁਰਮੁਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ। ਬੰਦਾ ਵੱਡਾ ਨਹੀਂ ਹੁੰਦਾ, ਪੰਥ ਵੱਡਾ। ਜੇ ਪੰਥ ਕਹੂਗਾ ਕਿ ਮੈਂ ਕੋਈ ਉਦਣ ਕਾਰਵਾਈ ਨਾ ਕਰਾਂ, ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂੰਗਾ, ਮੈਂ ਪੰਥ ਦਾ ਸੇਵਕ ਹਾਂ, ਪਰ ਮੈਂ ਸਾਰਿਆਂ ਦਾ ਮਾਣ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ। ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ।
ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਗੁਟਕਾ ਸਾਹਿਬ ਦਾ ਜਿਸ ਤਰੀਕੇ ਨਾਲ ਇਹ ਅਪਮਾਨ ਕੀਤਾ ਗਿਆ, ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਪ੍ਰਤੀਕਰਮ ਹੈ?
ਦੇਖੋ, ਬਹੁਤ ਮਾੜੀ ਤੇ ਮੰਦਭਾਗੀ ਗੱਲ ਆ। ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ, ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ, ਅੱਜ ਤੱਕ ਉਹ ਰਿਪੋਰਟ ਆਈ ਆ? ਤੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ। ਇਹ ਮੰਦਭਾਗੀ ਗੱਲ ਆ। ਇਹ ਬੰਦਾ ਕੌਣ ਆ, ਇਹਦੇ ਪਿੱਛੇ ਕੌਣ ਆ, ਇਹ ਸਾਰੀ ਛਾਣਬੀਣ ਹੋਣੀ ਚਾਹੀਦੀ। ਸਿੱਖ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।